ਅੱਜ ਪੰਜਾਬ ਪੁਲਿਸ ਦਾ ਇੱਕ ਅਜਿਹਾ ਰੂਪ ਤੁਹਾਨੂੰ ਦਿਖਾਉਣਾ ਹੈ, ਜਿਹੜਾ ਤੁਹਾਡੇ ਮਨ ਦੇ ਵਿੱਚ, ਤੁਹਾਡੇ ਜ਼ਿਹਨ ਦੇ ਵਿੱਚ ਪੰਜਾਬ ਪੁਲਿਸ ਦੇ ਉਸ ਨਕਸ਼ੇ ਨੂੰ ਬਦਲ ਦੇਵੇਗਾ। ਤੁਹਾਡੀਆਂ ਤਸਵੀਰਾਂ ਬੜੀਆਂ ਵਾਇਰਲ ਹੁੰਦੀਆਂ, ਦੇਖਦੇ ਹੋ ਤੁਸੀਂ ਵੀ ਜਦੋਂ?
ਹਾਂ, ਚੋਰੀ ਛੱਪੀ ਬਣਾ ਲੈਂਦੇ ਆ ਵੀਡੀਓ, ਮੈਨੂੰ ਤਾਂ ਪਤਾ ਨਹੀਂ ਹੁੰਦਾ। ਪਰਮਾਤਮਾ ਦੀ ਬੜੀ ਕਿਰਪਾ ਰਹੀ, ਸ਼ੁਰੂ ਤੋਂ ਹੀ ਗਰੀਬੀ ਦਾਅਵੇ ਤੋਂ ਲੈ ਕੇ ਇਮਾਨਦਾਰੀ ਦੇ ਨਾਲ ਨੌਕਰੀ ਕੀਤੀ। ਛੋਟੇ ਘਰ ਤੋਂ ਵੱਡਾ ਘਰ ਬਾਬੇ ਨੇ ਬਣਾਤਾ ਮੇਰਾ। ਪਹਿਲਾਂ ਮੇਰੇ ਕੋਲ ਇੱਕ ਕਮਰੇ ਦਾ, ਇੱਕ ਗਾਡਰ ਦਾ ਕੋਠਾ ਸੀ। ਹਾਂਜੀ। ਹੁਣ ਬਾਬੇ ਨੇ ਬੜੀ ਕਿਰਪਾ ਕੀਤੀ ਆ, ਮੈਂ ਆਪਣਾ ਘਰ ਰਹਿਣ ਸਹਿਣ ਜਿਹੜਾ ਵਧੀਆ ਬਣਾ ਲਿਆ।
ਅੱਛਾ, ਫਿਰ ਤੁਸੀਂ ਕਦੋਂ ਤੋਂ ਗੁਰੂ ਦੇ ਲੜ ਲੱਗੇ ਹੋ ਜੀ?
ਮੈਂ ਸ਼ੁਰੂ ਤੋਂ ਹੀ ਜਪਜੀ ਸਾਹਿਬ, ਮੇਰੇ ਫਾਦਰ ਸਾਹਿਬ ਨੇ ਕਿਹਾ ਸੀਗਾ ਵੀ ਜਪਜੀ ਸਾਹਿਬ ਤੇ ਜਾਪ ਸਾਹਿਬ ਬਾਣੀ ਪੜ੍ਹਨੀ ਆ। ਅੱਛਾ। ਮੈਂ ਉਦੋਂ ਤੋਂ ਲੈ ਕੇ ਨਾ ਆਪਣੀ ਜਪਜੀ ਸਾਹਿਬ ਨਹੀਂ ਟੁੱਟਣ ਦਿੱਤੀ, ਜਾਪ ਸਾਹਿਬ ਬਾਣੀ, ਪੰਜੇ ਬਾਣੀਆਂ ਨਹੀਂ ਟੁੱਟਣ ਦਿੱਤੀਆਂ।
ਹੁਣ ਤੁਸੀਂ ਡਿਊਟੀ ਤੇ ਹੁੰਦੇ ਹੋ, ਗਲ ਦੇ ਵਿੱਚ ਆਪਾਂ ਦੇਖਦੇ ਹਾਂ ਸਿਮਰਨ ਮਾਲਾ ਵੀ ਪਾਈ ਹੈ, ਸਿਰੋਪਾਉ ਪਾਇਆ, ਕਦੇ ਕੋਈ ਅਫਸਰ ਰੋਕਦਾ ਨਹੀਂ?
ਇਹ ਜਿਹੜੀ ਚੀਜ਼ ਵਾ ਨਾ, ਹਾਂਜੀ, ਇਹ ਇੱਕ ਸੰਕੇਤ ਵਾ।
ਤਾਂ ਹੁਣ ਸ਼੍ਰੀ ਸਾਹਿਬ ਪਾ ਕੇ ਰੱਖਦੇ ਹੋ ਵਰਦੀ ਦੇ ਉੱਤੋਂ, ਕਦੀ ਇਹ ਤੋਂ ਇਤਰਾਜ਼ ਕੀਤਾ ਮਹਿਕਮੇ ਨੇ ਜਾਂ ਕਦੀ?
ਹਾਂ, ਹਾਂ। ਮਹਿਕਮੇ ਨੇ ਇਤਰਾਜ਼ ਕੀ ਕਰਨਾ ਵਾ? 24,000 ਰੁਪਇਆ ਜਿਹੜਾ ਸੀਗਾ ਐਸਐਸਪੀ ਸਾਹਿਬ ਨੇ ਦਿੱਤਾ ਆਪਣੇ ਕੋਲ। ਅੱਛਾ। ਫਿਰ 18,000 ਰੁਪਇਆ ਮੈਨੂੰ ਦਿੱਤਾ ਡੀਜੀਪੀ ਸਾਹਿਬ ਨੇ। ਹਾਂਜੀ। ਉਦੋਂ ਜਦੋਂ ਮੋਦੀ ਬਣਿਆ। ਹਾਂਜੀ। ਉਦੋਂ ਤੋਂ ਲੈ ਕੇ ਫਿਰ ਮੇਰੀ ਏਸੀ ਰਿਪੋਰਟ ਲਿਖੀ ਗਈ। ਅੱਛਾ। ਫਿਰ ਮੈਂ ਸੋਚਿਆ ਵੀ ਇਹ ਮੈਂ ਪੈਸੇ ਦਿੱਤੇ ਆ, ਮੈਨੂੰ ਮਹਿਕਮੇ ਨੇ ਦਿੱਤੇ ਆ। ਹਾਂਜੀ। ਤੇ ਮੈਂ ਕਿਉਂ ਨਾ ਸ੍ਰੀ ਸਾਹਿਬ ਜਿਹੜਾ ਮੈਂ ਉੱਤੋਂ ਦੀ ਲੈ ਕੇ ਪਾ ਲਾਂ। ਅੱਛਾ। ਮੇਰੇ ਕੋਲ ਤਾਂ ਮੈਂ ਇੱਕ ਸ੍ਰੀ ਸਾਹਿਬ ਇਹ ਪਾਇਆ, ਇੱਕ ਆਹ ਪਾਇਆ।
ਤੁਸੀਂ ਦੋ ਸ਼੍ਰੀ ਸਾਹਿਬ ਪਾਏ ਆ?
ਇੱਕ ਇਹ ਮੈਂ ਆਪਣੇ ਆਪ ਲਿਆ ਵਾ। ਹਾਂਜੀ। ਇਹ ਮੈਨੂੰ ਮੇਰੇ ਅਫਸਰਾਂ ਦੀ ਬਦੌਲਤ ਮੈਨੂੰ।
ਤੁਹਾਡਾ ਮਹਿਕਮਾ ਤੇ ਪਰ ਬੜੇ ਰੋਹਬ ਵਾਲੇ ਪਾਸੇ ਲਈ ਜਾਣਿਆ ਜਾਂਦਾ, ਬੜੇ ਗੁੱਸੇ ਵਾਲੇ ਪਾਸੇ ਲਈ, ਇੱਥੋਂ ਤੱਕ ਕਿ ਵੱਡੇ ਇਲਜ਼ਾਮ ਵੀ ਤੁਹਾਡੇ ਮਹਿਕਮੇ ਹਾਂ, ਰੱਬ ਦਾ ਨਾਮ ਲੈਂਦੇ ਹੋ ਹਰ ਸਮੇਂ ਡਿਊਟੀ ਤੇ ਬੈਠੇ।
ਗੁੱਸਾ ਮੇਰੇ 'ਚ ਵੀ ਬੜਾ ਵਾ। ਹਾਂਜੀ, ਹਾਂਜੀ।
ਸਕੂਨ ਰਹਿੰਦਾ ਹੈ?
ਸਕੂਨ ਵੱਧਦਾ ਬੰਦੇ ਦਾ, ਜਦੋਂ ਬੰਦੇ ਨੂੰ ਸਿੱਧੇ ਰਾਹ ਪਾ ਦਾਂਗੇ ਨਾ ਕਿਸੇ ਨੂੰ ਵੀ। ਮੈਂ ਚਾਹੁੰਦਾ ਵਾਂ ਵੀ ਮੈਨੂੰ 2 ਸਾਲ ਕਿਤੇ ਨੌਕਰੀ ਮਿਲ ਜੇ।
ਠੀਕ ਹੈ।
ਤੇ ਜਿਹੜੀ ਰਹਿੰਦੀ ਖੁੰਦੀ ਦੁਨੀਆ ਨਾ, ਹਾਂ, ਇਹਨੂੰ ਮੈਂ ਬੰਦੇ ਦਾ ਪੁੱਤ ਬਣਾ ਦਾਂ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਪੰਜਾਬ ਪੁਲਿਸ ਦਾ ਇੱਕ ਅਜਿਹਾ ਰੂਪ ਤੁਹਾਨੂੰ ਦਿਖਾਉਣਾ ਹੈ, ਜਿਹੜਾ ਤੁਹਾਡੇ ਮਨ ਦੇ ਵਿੱਚ, ਤੁਹਾਡੇ ਜ਼ਿਹਨ ਦੇ ਵਿੱਚ ਪੰਜਾਬ ਪੁਲਿਸ ਦੇ ਉਸ ਨਕਸ਼ੇ ਨੂੰ ਬਦਲ ਦੇਵੇਗਾ, ਜਿਹੜਾ ਕਈ ਵਾਰ ਰੋਹਬ ਦੇ ਵਿੱਚ ਦਿਖਾਈ ਦਿੰਦਾ ਹੈ। ਅਸੀਂ ਇਸ ਟਾਈਮ ਗੁਰਦਾਸਪੁਰ ਦੇ ਵਿੱਚ ਮੌਜੂਦ ਹਾਂ ਤੇ ਗੁਰਦਾਸਪੁਰ ਤੋਂ ਹੀ ASI ਸਰਦਾਰ ਬਲਵਿੰਦਰ ਸਿੰਘ ਹੁਣਾਂ ਦੀਆਂ ਤਸਵੀਰਾਂ ਖੂਬ ਵਾਇਰਲ ਹੁੰਦੀਆਂ ਨੇ, ਕਿਉਂਕਿ ਹਰ ਸਮੇਂ ਡਿਊਟੀ ਦੇ ਦੌਰਾਨ ਵੀ ਸ਼੍ਰੀ ਸਾਹਿਬ ਆਪਣੀ ਵਰਦੀ ਦੇ ਉੱਤੋਂ ਦੀ ਪਾ ਕੇ ਰੱਖਦੇ ਨੇ ਔਰ ਹਰ ਸਮੇਂ ਗੁਰਬਾਣੀ ਦਾ ਜਾਪ ਕਰਦੇ ਰਹਿੰਦੇ ਨੇ। ਤਾਂ ਸਰਦਾਰ ਬਲਵਿੰਦਰ ਸਿੰਘ ਜੀ ਸਾਡੇ ਨਾਲ ਨੇ ਜੀ। ਪਹਿਲਾਂ ਤਾਂ ਸਰ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ।
ਤੁਹਾਡੀਆਂ ਤਸਵੀਰਾਂ ਬੜੀਆਂ ਵਾਇਰਲ ਹੁੰਦੀਆਂ, ਦੇਖਦੇ ਹੋ ਤੁਸੀਂ ਵੀ ਜਦੋਂ ਤਸਵੀਰਾਂ ਆਪਣੀਆਂ?
ਆ ਚੋਰੀ ਛੱਪੀ ਬਣਾ ਲੈਂਦੇ ਆ ਵੀਡੀਓ, ਮੈਨੂੰ ਤਾਂ ਪਤਾ ਨਹੀਂ ਹੁੰਦਾ। ਹਾਂ। ਆਹ ਹੁਣ ਬਣਾਈ ਸੀ ਇੱਕ ਪਿੱਛੇ ਪ੍ਰੈਸ ਰਿਪੋਰਟਰ ਨੇ ਵੀਡੀਓ।
ਅੱਛਾ ਜੀ।
ਉਹਨਾਂ ਨੇ ਮੈਨੂੰ ਆਂਹਦੇ ਵੀ ਬਣਾਉਣੀ ਪੈਣੀ ਆ, ਦੇਣਾ ਪੈਣਾ ਤੁਹਾਨੂੰ।
ਅੱਛਾ ਜੀ।
ਫਿਰ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਥੋੜ੍ਹੀ ਬਹੁਤੀ।
ਅੱਛਾ ਜੀ। ਹਾਂ। ਇਹ ਕਿੰਨੇ ਸਾਲ ਹੋ ਗਏ ਜੀ ਫਿਰ ਤੁਹਾਨੂੰ ਮਹਿਕਮੇ 'ਚ?
ਪਹਿਲੀ ਗੱਲ ਤੇ ਇਹ ਆ ਵੀ ਸਤਿਨਾਮ ਵਾਹਿਗੁਰੂ ਜੀ। ਹਾਂ। ਤੇ ਪ੍ਰਕਾਸ਼ ਦਿਵਸ 550, 550 ਨੂੰ ਮੁੱਖ ਰੱਖਦੇ ਹੋਏ ਜੀ। ਮੇਰੀ ਨੌਕਰੀ ਜਿਹੜੀ ਆ 29/4/86 ਤੋਂ ਮੈਂ ਭਰਤੀ ਆ।
ਅੱਛਾ ਜੀ।
ਤੇ ਪ੍ਰਮਾਤਮਾ ਦੀ ਬੜੀ ਕਿਰਪਾ ਰਹੀ, ਸ਼ੁਰੂ ਤੋਂ ਹੀ ਗਰੀਬੀ ਦਾਅਵੇ ਤੋਂ ਲੈ ਕੇ ਇਮਾਨਦਾਰੀ ਦੇ ਨਾਲ ਨੌਕਰੀ ਕੀਤੀ। ਛੋਟੇ ਘਰ ਤੋਂ ਵੱਡਾ ਘਰ ਬਾਬੇ ਨੇ ਬਣਾ ਦਿੱਤਾ ਮੇਰਾ।
ਅੱਛਾ ਜੀ।
ਮੈਂ ਬੜਾ ਧੰਨਵਾਦ ਕਰਦਾ ਬਾਬੇ ਦਾ। ਪਹਿਲਾਂ ਮੇਰੇ ਕੋਲ ਇੱਕ ਕਮਰੇ ਦਾ, ਇੱਕ ਗਾਡਰ ਦਾ ਕੋਠਾ ਸੀ। ਹਾਂਜੀ। ਹੁਣ ਬਾਬੇ ਨੇ ਬੜੀ ਕਿਰਪਾ ਕੀਤੀ ਆ, ਮੈਂ ਆਪਣਾ ਘਰ ਰਹਿਣ ਸਹਿਣ ਜਿਹੜਾ ਵਧੀਆ ਬਣਾ ਲਿਆ।
ਅੱਛਾ ਜੀ, ਠੀਕ ਹੈ। ਇਹ ਫਿਰ ਤੁਸੀਂ ਕਦੋਂ ਤੋਂ ਗੁਰੂ ਦੇ ਲੜ ਲੱਗੇ ਹੋ ਜੀ?
ਮੈਂ ਸ਼ੁਰੂ ਤੋਂ ਹੀ ਜਪਜੀ ਸਾਹਿਬ, ਮੇਰੇ ਫਾਦਰ ਸਾਹਿਬ ਨੇ ਕਿਹਾ ਸੀਗਾ ਵੀ ਜਪਜੀ ਸਾਹਿਬ ਤੇ ਜਾਪ ਸਾਹਿਬ ਬਾਣੀ ਪੜ੍ਹਨੀ ਆ।
ਅੱਛਾ ਜੀ।
ਉਹ ਤੇਰੇ ਕੋਲ ਪੜ੍ਹੀ ਨਹੀਂ ਜਾਣੀ, ਹਾਂ। ਤੇ ਪੜ੍ਹਿਆ ਕਰ ਤੂੰ, ਜਦੋਂ ਨਿਤਨੇਮ ਕਰਨਾ, ਨਿਤਨੇਮ ਇਸ਼ਨਾਨ ਪਾਣੀ ਕਰਦਾ, ਉਦੋਂ ਪੜ੍ਹਿਆ ਕਰ।
ਅੱਛਾ ਜੀ।
ਮੈਂ ਉਦੋਂ ਤੋਂ ਲੈ ਕੇ ਨਾ, ਹਾਂ, ਆਪਣੀ ਜਪਜੀ ਸਾਹਿਬ ਨਹੀਂ ਟੁੱਟਣ ਦਿੱਤੀ, ਜਾਪ ਸਾਹਿਬ ਬਾਣੀ, ਪੰਜੇ ਬਾਣੀਆਂ ਨਹੀਂ ਟੁੱਟਣ ਦਿੱਤੀਆਂ।
ਅੱਛਾ ਜੀ।
ਰਹਿਰਾਸ ਬਾਣੀ, ਸਾਰੀਆਂ ਬਾਣੀ ਪੜ੍ਹੀ ਤੇ ਸੁਖਮਨੀ ਸਾਹਿਬ, ਆਸਾ ਦੀ ਵਾਰ, ਸਾਰੀ ਟੁੱਟਲ ਬਾਣੀ ਜਿਹੜੀ ਆ, ਕਿਰਪਾ ਬਾਬੇ ਦੀ।
ਅੱਛਾ ਜੀ।
ਬਾਬੇ ਦੀ ਕਿਰਪਾ ਵਾ।
ਹਾਂ। ਉਹ ਫਿਰ ਸਿਮਰਨ ਆਪਾਂ ਦੇਖਦੇ ਹਾਂ, ਤੁਸੀਂ ਤਸਵੀਰਾਂ ਦੇ ਵਿੱਚ ਵੀ, ਵੀਡੀਓ 'ਚ ਵੀ ਦੇਖਦੇ ਆ, ਹਰ ਸਮੇਂ ਸਿਮਰਨ ਕਰਦੇ ਰਹਿੰਦੇ ਹੋ ਫਿਰ ਡਿਊਟੀ ਦੇ ਨਾਲ।
ਇਸ ਤਰ੍ਹਾਂ ਹੀ ਆ, ਮਾਨਯੋਗ ਡੀਸੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ, ਹਾਂ, ਤੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਮੋਦੀ ਸਾਹਿਬ। ਹਾਂ। ਉਦੋਂ ਤੋਂ ਲੈ ਕੇ ਜਦੋਂ ਦਾ ਮੋਦੀ ਪਹਿਲੀ ਵਾਰ ਬਣੇ ਆ, ਹਾਂਜੀ, ਉਦੋਂ ਤੋਂ ਲੈ ਕੇ ਉਹਨਾਂ ਨੇ ਮੈਨੂੰ ਤਾਂਹ ਚੁੱਕਿਆ। ਮੇਰੀ ਏਸੀਆਰ ਰਿਪੋਰਟ ਜਿਹੜੀ ਆ ਮਹਿਕਮੇ ਦੇ ਵਿੱਚ ਵਧੀਆ ਅੱਛੀ ਲਿਖੀ ਗਈ।
ਅੱਛਾ ਜੀ।
ਉਹਨਾਂ ਨੇ ਮੈਨੂੰ ਦੱਸਿਆ ਵੀ ਆਂਹਦੇ ਵੀ ਤੁਹਾਡੀ ਏਸੀਆਰ ਰਿਪੋਰਟ ਲਿਖਤੀ ਆ ਵਧੀਆ ਰੱਖ ਕੇ। ਹਾਂਜੀ। ਇਮਾਨਦਾਰੀ ਦੇ ਨਾਲ ਨੌਕਰੀ ਤੁਸੀਂ ਕੀਤੀ ਆ ਵਧੀਆ।
ਅੱਛਾ ਜੀ।
ਚੜ੍ਹਦੀ ਕਲਾ।
ਅੱਛਾ ਜੀ।
ਮੈਂ ਸਿਰਫ ਮਾਨਯੋਗ ਡੀਜੀਪੀ, ਹਾਂ, ਤੇ ਮੋਦੀ ਸਾਹਿਬ, ਹਾਂ, ਤੇ ਆਪਣੇ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਦੇ ਹੁਕਮ ਦੇ ਨਿਰਦੇਸ਼ਾਂ ਦੇ ਮੁਤਾਬਕ, ਹਾਂ, ਵਧੀਆ ਡਿਊਟੀ ਕੀਤੀ ਆ। ਤ੍ਰਿਖਾ ਸਾਹਿਬ ਡੀਸੀ ਸਾਹਿਬ ਹੁੰਦੇ ਸੀਗੇ।
ਠੀਕ ਹੈ ਜੀ।
ਉਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ, ਆਂਹਦੇ ਵੀ ਤੁਸੀਂ ਪਟਾਕਾ ਜਿਹੜਾ ਮਾਰਦਾ ਮੋਟਰਸਾਈਕਲ, ਹਾਂਜੀ, ਤੁਸੀਂ ਫੜਨਾ ਵਾ।
ਹਾਂਜੀ।
ਉਹ ਪਟਾਕਾ ਹੈਗਾ ਸੀਗਾ, ਮਾਰਿਆ ਉਹ ਮੋਟਰਸਾਈਕਲ ਨੇ ਆ ਜਿਹੜਾ ਧਵਲ ਮੈਡੀਕਲ ਸਟੋਰ ਵਾਲੇ ਦੇ ਮੁੰਡੇ ਨੇ।
ਹਾਂਜੀ।
ਉਹ ਡੀਸੀ ਸਾਹਿਬ ਦੇ ਘਰ ਚਲ ਗਿਆ ਪਟਾਕਾ ਮਾਰ ਕੇ।
ਅੱਛਾ ਜੀ।
ਮੈਂ ਉੱਥੋਂ ਫੜ ਲਿਆਂਦਾ ਉਹਨੂੰ।
ਅੱਛਾ ਜੀ।
ਡੀਸੀ ਸਾਹਿਬ ਆਂਹਦੇ, "ਮੇਰਾ ਬੰਦਾ।" ਮੈਂ, "ਤੇਰਾ ਬੰਦਾ ਨਹੀਂ, ਇਹ ਸਾਡਾ ਬੰਦਾ ਏ।" ਫਿਰ ਉਹ ਬੜੇ ਖੁਸ਼ ਹੋਏ ਆ।
ਠੀਕ ਹੈ।
ਇਸ ਤਰ੍ਹਾਂ ਕਰਕੇ ਫਿਰ
ਇਹ ਜਿੱਦਾਂ ਹੁਣ ਤੁਸੀਂ ਡਿਊਟੀ ਤੇ ਹੁੰਦੇ ਹੋ, ਗਲ ਦੇ ਵਿੱਚ ਆਪਾਂ ਦੇਖਦੇ ਹਾਂ ਸਿਮਰਨ ਮਾਲਾ ਵੀ ਪਾਈ ਹੈ, ਸਿਰੋਪਾਉ ਪਾਇਆ, ਕਦੇ ਕੋਈ ਅਫਸਰ ਰੋਕਦਾ ਨਹੀਂ?
ਇਹ ਜਿਹੜੀ ਚੀਜ਼ ਵਾ ਨਾ, ਹਾਂਜੀ, ਇਹ ਇੱਕ ਸੰਕੇਤ ਵਾ। ਇਹ ਮੈਂ ਆਪਣਾ ਮਹਿਕਮੇ ਤੌਰ ਤੇ ਦੱਸਣਾ ਚਾਹੁੰਦਾ ਵਾਂ, ਹਾਂ, ਸਾਰੇ ਪੰਜਾਬ ਪੁਲਿਸ ਨੂੰ, ਹਾਂ, ਤੇ ਸਾਰੇ ਵਰਲਡ ਨੂੰ ਦੱਸਣਾ ਚਾਹੁੰਦਾ ਵਾਂ। ਹਾਂ।
ਹਾਂ।
ਸਾਰੇ ਵਰਲਡ ਨੂੰ ਦੱਸਣਾ ਚਾਹੁੰਦਾ ਵਾਂ ਵੀ ਮੈਂ ਸਰ੍ਹੋਂ ਦਾ ਤੇਲ ਵਰਤਣਾ।
ਅੱਛਾ ਜੀ।
ਮੈਂ ਜਦੋਂ ਡਿਊਟੀ ਕਰਕੇ ਜਾਣਾ ਨਾ, ਹਾਂਜੀ, ਇਸ਼ਨਾਨ ਕਰਕੇ ਤੇਲ ਦੀ ਮਾਲਿਸ਼ ਕਰਨੀ ਆ, ਸਰ੍ਹੋਂ ਦੇ ਤੇਲ ਦੀ। ਹਾਂਜੀ। ਇਹ ਸਰ੍ਹੋਂ ਦੇ ਫੁੱਲ ਦਾ ਰੰਗ ਵਾ ਇਹ।
ਅੱਛਾ ਜੀ।
ਇਹ ਫਿਰ ਮੈਂ ਤਾਂ ਪਾਇਆ ਵਾ ਵੀ ਜੇ ਮੈਂ ਇਮਾਨਦਾਰੀ ਦੇ ਨਾਲ ਡਿਊਟੀ ਤਕੜੇ ਹੋ ਕੇ ਕਰ ਸਕਣਾ, ਹਾਂ, ਜੇ ਮੈਂ ਤੇਲ ਤਾਲ ਲਾ ਕੇ ਪੂਰਾ ਸਰੀਰ ਨੂੰ ਰੱਖਣਾ ਵਾ, ਤੇ ਇਹ ਲੋਕ ਦੁਨੀਆ ਕਿਉਂ ਨਹੀਂ ਲਾ ਕੇ ਰੱਖਦੇ? ਹਾਂ। ਇਹੋ ਚੀਜ਼ ਵਾ। ਹੁਣ ਮਾਨਯੋਗ ਡੀਸੀ ਸਾਹਿਬ ਜਿਹੜੇ ਆ ਹਰਜਿੰਦਰ ਸਿੰਘ, ਹਾਂਜੀ, ਉਹ ਇੱਥੇ ਮੇਰੀਆਂ ਫੋਟੋਆਂ ਬੜੀਆਂ ਲੈਣ ਆਉਂਦੇ, ਜਿਸ ਤਰ੍ਹਾਂ ਤੁਸੀਂ ਹੁਣ ਆ ਗਏ ਜੇ। ਹਾਂਜੀ। ਤੇ ਮੈਂ ਉਹਨਾਂ ਨੂੰ ਆਖਿਆ, ਮੇਰੀ ਫੋਟੋ ਨਾ ਲਿਆ ਕਰੋ, ਆਹ ਇੱਥੇ ਲਾਗੇ ਨਾ ਜਿਹੜਾ ਟੈਂਕ ਲੱਗਾ ਨਾ, ਹਾਂਜੀ, ਇਹਦੀ ਦਿਸ਼ਾ ਹੈਗੀ ਆ ਹਰਮੰਦਰ ਸਾਹਿਬ ਵੱਲ ਨੂੰ। ਹਾਂਜੀ। ਤੇ ਮੈਂ ਕਹਿਣਾ ਵੀ ਇਹ ਉਧਰ ਨੂੰ ਨਹੀਂ ਮੂੰਹ ਹੋਣਾ ਚਾਹੀਦਾ ਇਹਦਾ, ਹੁਣ ਇਹਦਾ ਇੱਧਰ ਨੂੰ ਆਪਣੇ ਬ੍ਰਹਮਪੁਰ ਸਾਈਡ ਨੂੰ।
ਕਿਆ ਬਾਤ ਹੈ।
ਕਿਉਂ ਇੱਧਰੋਂ ਨਸ਼ੇ ਪੱਤੇ ਜ਼ਿਆਦੇ ਆਉਂਦੇ ਆ।
ਹਾਂ, ਹਾਂ, ਹਾਂ।
ਇੱਧਰ ਨੂੰ ਮੂੰਹ ਕਰੋ ਇਹਦਾ ਟੈਂਕ ਦਾ। ਹਾਂ। ਜਾਂ ਫਿਰ ਜਿਹੜਾ ਜਹਾਜ਼ ਵਾ, ਜਹਾਜ਼ ਦਾ ਵੀ ਡੀਸੀ ਸਾਹਿਬ ਨਾਲ ਮੇਰੀ ਗੱਲਬਾਤ ਹੋਈ ਆ, ਹਰਜਿੰਦਰ ਸਿੰਘ ਨਾਲ।
ਅੱਛਾ ਜੀ।
ਆਂਹਦੇ ਵੀ ਵਿਸਾਖੀ ਤੋਂ ਪਹਿਲਾਂ ਪਹਿਲਾਂ ਕਰ ਦੇਵਾਂਗੇ।
ਠੀਕ ਹੈ।
ਤੇ ਮੈਂ ਉਹਨਾਂ ਕੋਲ ਮੁੜ ਕੇ ਨਹੀਂ ਜਾ ਸਕਦਾ, ਕਿਉਂ ਮੈਂ ਗਰੀਬੀ ਦਾਅਵੇ ਵਾਲਾ ਬੰਦਾ ਵਾਂ।
ਠੀਕ ਹੈ।
ਮੈਂ ਤੇ ਇੱਕ ਵਾਰੀ ਜਾ ਸਕਦਾ।
ਠੀਕ ਹੈ ਜੀ।
ਹੋਰ ਮੇਰੀ ਮਨ ਦੀ ਖਾਹਿਸ਼ ਇਹ ਆ ਵੀ ਮੈਂ ਨੌਕਰੀ ਜਿਹੜੀ ਕੀਤੀ ਆ, ਹਾਂਜੀ, ਜੇ ਕਿਤੇ ਮੈਨੂੰ 2 ਸਾਲ ਕਿਤੇ ਮੈਨੂੰ ਮਿਲ ਜਾਣ ਹੋਰ, ਹਾਂਜੀ, ਤੇ ਮੇਰੀ ਮਨ ਦੀ ਆਸ ਪੂਰੀ ਹੋ ਜਾਏ। ਮੇਰੀ ਹੁਣ ਨੌਕਰੀ ਰਹਿ ਗਈ 1 ਮਹੀਨਾ। ਅੱਛਾ। 1 ਮਹੀਨਾ ਰਹਿ ਗਿਆ। ਮੈਂ ਚਾਹੁੰਦਾ ਵਾਂ ਵੀ ਮੈਨੂੰ 2 ਸਾਲ ਕਿਤੇ ਨੌਕਰੀ ਮਿਲ ਜੇ।
ਠੀਕ ਹੈ।
ਤੇ ਜਿਹੜੀ ਰਹਿੰਦੀ ਖੁੰਦੀ ਦੁਨੀਆ ਨਾ, ਹਾਂ, ਇਹਨੂੰ ਮੈਂ ਬੰਦੇ ਦਾ ਪੁੱਤ ਬਣਾ ਦਾਂ ਇਹਨਾਂ ਨੂੰ।
<laughs> ਜੀ। ਅੱਛਾ, ਜਿੱਦਾਂ ਹੁਣ ਸ਼੍ਰੀ ਸਾਹਿਬ ਪਾ ਕੇ ਰੱਖਦੇ ਹੋ ਵਰਦੀ ਦੇ ਉੱਤੋਂ, ਹਾਂ, ਹਾਂ। ਕਦੀ ਇਹ ਤੋਂ ਇਤਰਾਜ਼ ਕੀਤਾ ਮਹਿਕਮੇ ਨੇ ਜਾਂ ਕਦੀ?
ਮਹਿਕਮੇ ਨੇ ਇਤਰਾਜ਼ ਕੀ ਕਰਨਾ ਵਾ? ਹਾਂ। ਇਹ ਜਦੋਂ ਮੋਦੀ ਬਣਿਆ ਪਹਿਲੀ ਦਫਾ, ਹਾਂਜੀ, ਉਦੋਂ ਮੈਨੂੰ 24,000 ਰੁਪਇਆ ਜਿਹੜਾ ਸੀਗਾ ਐਸਐਸਪੀ ਸਾਹਿਬ ਨੇ ਦਿੱਤਾ ਆਪਣੇ ਕੋਲੋਂ। ਅੱਛਾ। ਫਿਰ 18,000 ਰੁਪਇਆ ਮੈਨੂੰ ਦਿੱਤਾ ਡੀਜੀਪੀ ਸਾਹਿਬ ਨੇ। ਹਾਂਜੀ। ਉਦੋਂ ਜਦੋਂ ਮੋਦੀ ਬਣਿਆ। ਹਾਂਜੀ। ਉਦੋਂ ਤੋਂ ਲੈ ਕੇ ਫਿਰ ਮੇਰੀ ਏਸੀ ਰਿਪੋਰਟ ਲਿਖੀ ਗਈ। ਅੱਛਾ। ਫਿਰ ਮੈਂ ਸੋਚਿਆ ਵੀ ਮੈਂ ਪੈਸੇ ਦਿੱਤੇ ਆ, ਮੈਨੂੰ ਮਹਿਕਮੇ ਨੇ ਦਿੱਤੇ ਆ। ਹਾਂਜੀ। ਤੇ ਮੈਂ ਕਿਉਂ ਨਾ ਸ੍ਰੀ ਸਾਹਿਬ ਜਿਹੜਾ ਮੈਂ ਉੱਤੋਂ ਦੀ ਲੈ ਕੇ ਪਾ ਲਾਂ। ਅੱਛਾ। ਮੇਰੇ ਕੋਲ ਤੇ ਮੈਂ ਇੱਕ ਸ੍ਰੀ ਸਾਹਿਬ ਇਹ ਪਾਇਆ, ਇੱਕ ਆਹ ਪਾਇਆ।
ਤੁਸੀਂ ਦੋ ਸ਼੍ਰੀ ਸਾਹਿਬ ਪਾਏ ਆ?
ਇੱਕ ਇਹ ਮੈਂ ਆਪਣੇ ਆਪ ਲਿਆ ਵਾ। ਹਾਂਜੀ। ਇਹ ਮੈਨੂੰ ਮੇਰੇ ਅਫਸਰਾਂ ਦੀ ਬਦੌਲਤ ਮੈਨੂੰ ਉਹਨਾਂ ਨੇ। ਅੱਛਾ। ਇਹ ਵੀ ਚੀਜ਼ ਜਿਹੜੀ ਆ ਨਾ, ਇਹ ਵੀ ਆਹ ਜਿਹੜੀ ਚੀਜ਼ ਆ, ਠੀਕ ਹੈ।
ਠੀਕ ਹੈ।
ਇਹ ਵੀ ਚੀਜ਼ ਮੈਨੂੰ
ਤੁਹਾਡੀ ਨੇਮ ਪਲੇਟ ਦੇ ਉੱਤੇ ਵੀ ਤੁਸੀਂ ਵਾਹਿਗੁਰੂ, ਵਾਹਿਗੁਰੂ ਲਿਖਿਆ ਹੋਇਆ।
ਮੈਂ ਫਿਰ ਇਹੋ ਲਿਖਾਇਆ, ਫਿਰ ਮੈਂ ਵੀ ਦੁਨੀਆ ਨੂੰ ਮੈਂ ਸਿੱਧੇ ਜਿਹੜਾ ਵਾ ਕਿਸੇ ਵੀ ਢੰਗ ਦੇ ਨਾਲ, ਮੈਂ ਤੇ ਇਹੋ ਕਹਿਣਾ ਵਾ ਵੀ ਤਗੜੇ ਹੋ ਕੇ ਡਿਊਟੀ ਕਰੋ। ਹਾਂ। ਤਾਕਤ ਨਾਲ ਡਿਊਟੀ ਕਰੋ ਜਿੰਨਾ ਚਿਰ ਕਰਨੀ ਹੈ। ਹਾਂ। ਇਮਾਨਦਾਰੀ ਨਾਲ।
ਤੁਹਾਡਾ ਮਹਿਕਮਾ ਤੇ ਪਰ ਬੜੇ ਰੋਹਬ ਵਾਲੇ ਪਾਸੇ ਲਈ ਜਾਣਿਆ ਜਾਂਦਾ, ਬੜੇ ਗੁੱਸੇ ਵਾਲੇ ਪਾਸੇ ਲਈ, ਇੱਥੋਂ ਤੱਕ ਕਿ ਵੱਡੇ ਇਲਜ਼ਾਮ ਵੀ ਤੁਹਾਡੇ ਮਹਿਕਮੇ
ਮੇਰੇ 'ਚ ਵੀ ਬੜਾ ਵਾ। ਹਾਂ। ਮੈਂ ਇੱਕ ਵਾਰੀ ਇੱਥੇ ਬੰਦਾ ਮੇਰੇ ਨਾਲ ਉਹਨੇ ਤੁਰਿਆ ਜਾਂਦਾ ਰੇਹੜੀ ਵਾਲੇ ਦੀ ਮੂਲੀ ਚੁੱਕ ਲਈ। ਹਾਂ। ਇੱਕ ਕੁੜੀ ਸੀ ਜਾ ਰਹੀ, ਕੁੜੀ ਨੂੰ ਹਰਕਤ ਕੀਤੀ। ਮੈਂ ਮਗਰੋਂ ਜਾ ਕੇ ਚਪੇੜ ਕੰਨ ਤੇ ਮਾਰੀ ਉਹਦੇ, ਉਹਦਾ ਕੰਨ ਦਾ ਪਰਦਾ ਪਾਟ ਗਿਆ। ਮੈਂ 6000 ਰੁਪਏ ਦਿੱਤਾ ਉਹਨੂੰ। ਅੱਛਾ ਜੀ। ਪਰਦਾ ਠੀਕ ਕਰਾਉਣ ਦਾ।
ਅੱਛਾ, ਆਪ ਦਿੱਤਾ ਫਿਰ?
ਆਪ ਦਿੱਤਾ ਉਹਨੂੰ। ਅੱਛਾ। ਪਰ ਉਹ ਜਿਹੜੇ ਮੋਹਤਬਰ ਬੰਦੇ ਆਏ ਸੀ, ਹਾਂਜੀ, ਉਹਨਾਂ 6000 ਰੁਪਇਆ ਨਹੀਂ ਲਿਆ।
ਅੱਛਾ ਜੀ।
ਆਂਹਦੇ ਵੀ ਨਹੀਂ, ਤੁਸੀਂ ਇਮਾਨਦਾਰੀ ਨਾਲ ਡਿਊਟੀ ਕਰਦੇ, ਤੁਹਾਡੇ ਕੋਲ ਪੈਸੇ ਨਹੀਂ ਲੈਣੇ। ਅੱਛਾ। ਹਾਂ, ਉਹ ਇਸ ਤਰ੍ਹਾਂ ਗੱਲ।
ਜੋ ਰੱਬ ਦਾ ਨਾਮ ਲੈਂਦੇ ਹੋ ਹਰ ਸਮੇਂ ਡਿਊਟੀ ਤੇ ਬੈਠੇ, ਸਕੂਨ ਰਹਿੰਦਾ, ਡਿਊਟੀ ਫਿਰ ਕਿਵੇਂ ਸਾਰਾ ਮੈਨੇਜ?
ਹਾਂਜੀ, ਹਾਂਜੀ। ਸਕੂਨ ਵੱਧਦਾ ਬੰਦੇ ਦਾ ਜਦੋਂ ਬੰਦੇ ਨੂੰ ਸਿੱਧੇ ਰਾਹ ਪਾ ਦਾਂਗੇ ਨਾ ਕਿਸੇ ਨੂੰ ਵੀ, ਐਕਸੀਡੈਂਟ ਨਾ ਹੋਣ ਦਾ। ਹੁਣ ਇੱਥੇ ਐਕਸੀਡੈਂਟ ਹੋਇਆ ਸੀਗਾ ਥੋੜ੍ਹਾ ਆਪਣੇ ਬੱਬਰੀ ਲਾਗੇ। ਹਾਂਜੀ। ਮੈਂ ਜਾ ਰਿਹਾ ਸੀ ਧਾਰੀਵਾਲ ਨੂੰ। ਹਾਂਜੀ। ਤੇ ਮੈਂ ਸੋਚਿਆ ਮੈਂ ਬੰਦਾ ਚੁੱਕਣਾ ਜ਼ਰੂਰੀ ਨਹੀਂ, ਗੱਡੀ ਫੜਨੀ ਜ਼ਰੂਰੀ ਹੈ। ਹਾਂਜੀ। ਬੰਦਾ ਮੈਂ ਕਿਹਾ ਠੀਕ ਠਾਕ ਵਾ, ਮੈਂ ਵੇਖ ਲਿਆ, ਉਹਦੇ ਪੈਰ ਕੱਟਿਆ ਗਿਆ ਸੀਗਾ।
ਠੀਕ ਹੈ।
ਤੇ ਮੈਂ ਜਾ ਕੇ ਉਹਦੇ ਮਗਰ ਲੱਗਾ ਟਰੱਕ ਦਾ, ਟਰੱਕ ਵਾਲਾ ਮੈਨੂੰ ਥੱਲੇ ਦੇਣ ਦੀ ਕੋਸ਼ਿਸ਼ ਕਰੇ। ਅੱਛਾ। ਪਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਥੱਲੇ ਕਾਹਨੂੰ ਆਉਣਾ ਇਹਦੇ। ਹਾਂ। ਤੇ ਮੈਂ ਟਰੱਕ ਰੋਕ ਲੈਣਾ। ਮੈਂ ਟਰੱਕ ਅਗਾੜੀ ਮੋਟਰਸਾਈਕਲ ਲਾ ਕੇ, ਹਾਂ, ਰੋਕ ਲਿਆ ਉਹਨੂੰ। ਅੱਛਾ ਜੀ। ਥੱਲੇ ਉਤਾਰ ਲਿਆ। ਪਰ ਮੇਰਾ ਹਿੰਮਤ ਨਾ ਪਏ ਵੀ ਮੈਂ ਚਪੇੜ ਕੰਨਾਂ ਤੇ ਮਾਰਾਂ ਇਹਦੇ। ਅੱਛਾ ਜੀ। ਕਿਉਂ ਭਲਾ? ਹਾਂ। ਮੈਂ ਕਿਹਾ ਮੈਂ ਇੱਕ ਨਾਮੀ ਬੰਦਾ ਵਾਂ। ਹਾਂ। ਚਪੇੜ ਮਾਰਾਂਗਾ, ਹਾਂ, ਇਹਦਾ ਕੀ ਇਹ, ਇਹਨੇ ਕੀ ਕਹਿਣਾ? ਹਾਂ। ਇਹਨੂੰ ਫੜ ਕੇ ਹਵਾਲਾਤ 'ਚ ਦੇਣਾ। ਹਾਂਜੀ। ਮੈਂ ਗੱਡੀ ਮੋੜ, ਉਹਨੇ ਸ਼ੀਸ਼ੇ ਸ਼ਾਸ਼ੇ ਬੰਦ ਕਰਕੇ ਗੱਡੀ ਭਜਾ ਕੇ ਲੈ ਗਿਆ। ਅੱਛਾ ਜੀ। ਫਿਰ ਮੈਂ ਉਹ ਨੰਬਰ ਲੈ ਕੇ ਮੈਂ ਟਰੇਸ ਕੀਤੀ ਗੱਡੀ ਤੋਂ, ਕੋਈ ਤੋਰਾ ਉਹਨਾਂ ਨੇ ਫੜ ਲਏ। ਅੱਛਾ ਜੀ। ਫੜ ਕੇ ਫਿਰ ਥਾਣੇ ਦਿੱਤੀ। ਹਾਂ। ਫਿਰ ਪਰਚਾ ਕਟਾਇਆ ਉੱਤੇ। ਹਾਂ। ਪਰਚਾ ਕਟਾ ਕੇ ਉਹ ਜਿਹੜਾ ਬੰਦਾ ਬਜ਼ੁਰਗ ਸੀ ਧਾਰੀਵਾਲ ਦਾ, ਅਹਿਮਦਾਪੁਰ ਦਾ। ਅੱਛਾ ਜੀ। ਉਹਨੂੰ ਫਿਰ ਪੈਸੇ ਪੂਸੇ ਵੀ ਦਵਾਏ ਉਹਨੂੰ।
ਠੀਕ ਹੈ, ਠੀਕ ਹੈ।
ਇਹ ਚੀਜ਼ ਵਾ, ਕ੍ਰਾਈਮ ਨੂੰ ਠੱਲ੍ਹ ਪਾਉਣੀ ਆ। ਹਾਂ। ਇਹ ਤੇ ਜੂੰਆਂ ਛੱਡ ਜਾਂਦੇ ਆ। ਹਾਂ, ਹਾਂ, ਹਾਂ। ਇਹ ਪਤਾ ਹੋਣਾ ਚਾਹੀਦਾ ਪੁਲਿਸ ਮੁਲਾਜ਼ਮ ਦਾ, ਕੋਈ ਮੁਲਾਜ਼ਮ ਖਲੋਤਾ ਉੱਥੇ ਨਾਕੇ ਦੇ ਉੱਤੇ, ਹਾਂ, ਉਹਨੇ ਲੰਘਣ ਨਹੀਂ ਦੇਣਾ, ਉਹ ਫਿਰ ਤੈਨੂੰ ਪਤਾ, ਹਾਂ, ਡਾਂਡੇ ਮੀਂਡੇ ਜਾਣਗੇ।
ਡਾਂਡੇ ਮੀਂਡੇ ਜਾਣਗੇ। ਠੀਕ ਹੈ ਜੀ, ਖੁਸ਼ ਹੋ ਜ਼ਿੰਦਗੀ ਤੋਂ ਜੀ, ਵਾਹਿਗੁਰੂ ਦੇ ਨਾਮ ਦੇ ਵਿੱਚ
ਵਾਹਿਗੁਰੂ ਕਹਿਣਾ ਵੀ ਆਹ ਜਿਹੜਾ ਇੱਕ ਟੈਂਕ ਦਾ ਤੇ ਇੱਕ ਜਿਹੜਾ ਜਹਾਜ਼ ਬਾਈ ਚੌਂਕ ਵਾ ਜਿਹੜਾ, ਹਾਂ, ਇਹਨਾਂ ਦਾ ਤੋੜ ਭੰਨ ਥੋੜ੍ਹੀ ਜਿਹੀ ਕਰਕੇ ਤੇ ਇੱਧਰ ਨੂੰ ਕਿਤੇ ਮੂੰਹ ਕਰਵਾ ਦਿਓ ਉਹਨਾਂ ਦਾ।
ਠੀਕ ਹੈ।
ਕਿਉਂ ਇੱਧਰ ਦਾ ਹਰਿਮੰਦਰ ਸਾਹਿਬ ਵੱਲ ਨੂੰ ਮੇਰਾ ਨਹੀਂ ਜੀਅ ਕਰਦਾ।
ਨਹੀਂ, ਸਹੀ ਗੱਲ ਹੈ ਤੁਹਾਡੀ।
ਇੱਕ ਡੇਰਾ ਬਾਬਾ ਨਾਨਕ ਵੱਲ ਨੂੰ ਨਹੀਂ, ਹੈਨਾ?
ਠੀਕ ਹੈ।
ਤੇ ਬਾਬੇ ਦੀ ਫੁੱਲ ਕਿਰਪਾ ਵਾ। ਹਾਂ। ਤੇ ਬਾਬਾ ਜੀ ਕਹਿੰਦੇ ਆ ਵੀ ਨਸ਼ੇ ਪੱਤੇ ਤੋਂ ਰਹਿਤ, ਤੁਸੀਂ ਵੀ ਤਾਂ ਬੜੀ ਡਿਊਟੀ ਕਰਦੇ, ਤੁਸੀਂ ਪ੍ਰੈਸ ਰਿਪੋਰਟਰ ਜੇ, ਹੈਨਾ?
ਜੀ, ਜੀ।
ਤੇ ਹਰ ਬੰਦੇ ਦੀ ਡਿਊਟੀ ਬਣਦੀ ਆ। ਹਰ ਇਨਸਾਨ ਦੀ ਡਿਊਟੀ ਬਣਦੀ ਆ ਵੀ ਮੈਂ ਆਪਣੇ ਕੋਈ ਕਰਕੇ ਜਾਵਾਂ।
ਬਿਲਕੁਲ, ਬਿਲਕੁਲ।
ਤੇ ਬਹੁਤਾ ਜ਼ਿਆਦਾ ਵੀ ਮਾਂ ਬਾਪ ਦੀ ਜ਼ਿੰਮੇਵਾਰੀ ਬਹੁਤੀ ਹੈ।
ਠੀਕ ਹੈ, ਠੀਕ ਹੈ ਜੀ।
ਮਾਂ ਬਾਪ ਦੀ ਬਹੁਤੀ ਜ਼ਿੰਮੇਵਾਰੀ ਆ ਬੱਚਿਆਂ ਨੂੰ ਆਪਣੇ ਨੂੰ ਸੁਧਾਰਨ ਦੀ।
ਠੀਕ ਹੈ ਜੀ, ਠੀਕ।
ਜੇ ਮਾਂ ਬਾਪ ਚੰਗੇ ਆ ਤੇ ਆਪਣੇ ਬੱਚਿਆਂ ਨੂੰ ਸੁਧਾਰ ਲੈਣਗੇ, ਹਾਂ, ਚੰਗੀ ਗੱਲ ਵਾ। ਹਾਂ। ਮੇਰੇ ਕੋਲ ਬੜੀ ਵਾਰ ਬੰਦੇ ਆਉਂਦੇ ਆ, ਤੁਸੀਂ ਬੱਚੇ ਸਾਡੇ ਤੇ ਚਪੇੜ ਮਾਰਤੀ, ਆਹ ਕਰਤਾ, ਜੋ ਕਰਤਾ। ਹਾਂ। ਆਖੀਦਾ ਵੀ ਜੇ ਤੇ ਤੁਹਾਡੇ ਬੱਚੇ ਆ, ਫਿਰ ਤੁਸੀਂ ਸਮਝਾਓ ਇਹਨਾਂ ਨੂੰ। ਹਾਂਜੀ। ਨਹੀਂ ਤਾਂ ਫਿਰ ਮੈਂ ਸਮਝਾ ਲਾਂਗਾ, ਮੈਂ ਤੇ ਮੈਂ ਕਿਹਾ ਇੱਥੇ ਖੜ੍ਹਾ।
ਠੀਕ ਹੈ, ਠੀਕ ਹੈ ਜੀ।
ਮੇਰੇ ਤਾਂ ਬੱਚੇ ਸਾਰੇ ਹੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਬਲਵਿੰਦਰ ਸਿੰਘ ਜੀ, ਬੜਾ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ,
550, 550 ਜਿਹੜਾ ਬਾਬੇ ਦਾ ਮਨਾਇਆ ਵਾ, ਮੈਂ ਉਦੋਂ ਤੋਂ ਬਹੁਤ ਜ਼ਿਆਦਾ ਕਹਿਣਾ ਵਾ, ਪ੍ਰਭਾਵਿਤ ਹੋਇਆ ਵਾ। 550, 550 ਮਨਾਇਆ ਵਾ। ਹਾਂਜੀ। ਇਹ 400 ਵੀ ਮਨਾ ਸਕਦੇ ਸੀਗੇ। ਇਹ 200 ਵੀ ਮਨਾ ਸਕਦੇ ਸੀਗੇ। ਹਾਂਜੀ, ਹਾਂਜੀ। ਇਹ 100 ਵੀ ਮਨਾ ਸਕਦੇ ਸੀ। ਹਾਂ। ਇਹ 550 ਕਿਉਂ ਮਨਾਇਆ ਇਹਨਾਂ ਨੇ ਵੀ?
ਹਾਂ, ਹਾਂ।
ਜੇ ਮਨਾਇਆ ਵਾ, ਹਾਂ, ਤੇ ਬਾਬੇ ਦੇ ਸਿਰ ਮੱਥੇ। ਹੁਣ ਵੇਖ ਨਾ, ਇਹੋ ਚੀਜ਼ ਆ, ਸਰ੍ਹੋਂ ਦੇ ਫੁੱਲ ਵਰਗਾ, ਹਾਂ, ਸਰ੍ਹੋਂ ਦੇ ਤੇਲ ਦੀ ਵਰਤੋਂ ਕਰੋ। ਮੈਂ ਤੇ ਇਹੋ ਕਹਾਂਗਾ, ਜਿੰਨੀ ਮੈਂ ਡਿਊਟੀ ਕੀਤੀ ਆ, ਹਾਂਜੀ, ਮੈਂ 3.5 ਕੁਇੰਟਲ ਭਾਰ ਕਲਾਵੇ ਨਾਲ ਜੋ 18 ਸਾਲ ਦਾ ਮੈਂ ਚੁੱਕ ਲੈਂਦਾ ਰਿਹਾ।
ਅੱਛਾ ਜੀ।
3.5 ਕੁਇੰਟਲ ਭਾਰ 18 ਸਾਲ ਦਾ ਸੀ ਉਦੋਂ ਮੈਂ ਭਰਤੀ ਨਹੀਂ ਹੋਇਆ, ਮੈਂ ਚੁੱਕ ਲੈਂਦਾ ਸੀਗਾ। ਹਾਂਜੀ। ਤੇ 140-45 ਕਿਲੋ ਦਾ ਵੱਟਾ ਜਿਹੜਾ ਮੈਂ ਮਿੰਟ ਲਾਉਂਦਾ ਸੀ ਚੁੱਕ ਕੇ ਪਰਾਂ ਮਾਰਦਾ ਹੁੰਦਾ ਸੀ।
ਠੀਕ ਹੈ, ਠੀਕ ਹੈ।
ਪਹਿਲਾਂ ਨਿੱਕੇ ਹੁੰਦੇ ਤੋਂ।
ਠੀਕ ਹੈ, ਠੀਕ ਹੈ।
ਤੇ ਮਿਹਨਤ ਕੀਤੀ ਆ, ਹੁਣ ਇੱਥੇ ਡਿਊਟੀ ਕੀਤੀ ਆ। ਮੈਂ ਸਾਰਿਆਂ ਨੂੰ ਇਹੋ ਸੰਦੇਸ਼ਾ ਦੇਵਾਂਗਾ ਕਿ ਸਰੋਂ ਦਾ ਤੇਲ ਜਿਹੜਾ ਵਾ, ਸ਼ਾਮ ਨੂੰ ਇਸ਼ਨਾਨ ਪਾਣੀ ਕਰਕੇ, ਡਿਊਟੀ ਕਰਕੇ ਤੇ ਤੇਲ ਦੀ ਮਾਲਸ਼ ਆਪੇ ਕਰ ਲਿਆ ਕਰੋ, ਆਪਣੇ ਹੱਥਾਂ ਨੂੰ ਕੋਹੜ ਪਿਆ ਵਾ।
ਠੀਕ ਹੈ, ਸਹੀ ਹੈ।
ਕਿਸੇ ਕੋਲੋਂ ਕਰਾਉਣੀ ਆ ਮਾਲਸ਼?
ਸਹੀ ਗੱਲ ਹੈ।
ਆਪਣੇ ਮਾਲਸ਼ ਕਰਕੇ ਪਿੰਨੀਆਂ ਪੁੰਨੀਆਂ ਨੂੰ ਸਵੇਰੇ ਆ ਪਿੰਨੀਆਂ ਜਿਹੜੀਆਂ ਨਾ, ਲੋਹੇ ਵਰਗੀਆਂ ਬਣ ਜਾਂਦੀਆਂ।
ਹਾਂ, ਸਹੀ ਹੈ, ਸਹੀ ਹੈ।
ਇਹ ਚੀਜ਼ ਆ ਬਾਬਾ ਵੀ ਅਸੀਂ ਲੋਹੇ ਵਰਗੇ ਬਣ ਗਏ ਆ।
ਹਾਂ।
ਤੇ ਅਸੀਂ ਇਸ ਦੁਨੀਆ ਨੂੰ ਲੋਹੇ ਵਰਗੇ ਬਣਾਉਣਾ, ਆਪਣੇ ਵਰਗੇ ਬਣਾਉਣਾ ਚਾਹੁੰਦੇ ਆ।
ਠੀਕ, ਠੀਕ।
ਜੇ ਮੈਂ ਸੂਈ ਦੇ ਨੱਕੇ ਦੇ ਵਿੱਚੋਂ ਦੀ ਨਿਕਲਿਆ ਨਾ, ਤੇ ਦੁਨੀਆ ਵੀ ਸੂਈ ਦੇ ਨੱਕੇ ਦੇ ਵਿੱਚੋਂ ਦੀ ਕੱਢਣੀ।
ਠੀਕ ਹੈ, ਠੀਕ ਹੈ। ਤਾਂ ਸਰਦਾਰ ਬਲਵਿੰਦਰ ਸਿੰਘ ਜੀ ਸੀਗੇ, ASI, ਪੰਜਾਬ ਪੁਲਿਸ ਦੇ ਵਿੱਚ ਨੇ ਔਰ ਹਰ ਸਮੇਂ ਸਿਮਰਨਾ ਹੱਸ ਦੇ ਵਿੱਚ ਹੁੰਦਾ ਔਰ ਰੱਬ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਨੇ ਔਰ ਨਾਲ ਦੀ ਨਾਲ ਡਿਊਟੀ ਵੀ ਕਰਦੇ ਨੇ।
ਇਹ ਬਾਬਾ ਜੀ
ਕਹਿੰਦੇ ਨੇ ਵੀ ਜੇ ਮੈਂ ਇਮਾਨਦਾਰੀ ਨਾਲ ਡਿਊਟੀ ਕਰ ਸਕਦਾ ਤੇ ਮੇਰੇ ਹੋਰਾਂ ਸਾਥੀਆਂ ਨੂੰ ਵੀ ਇਮਾਨਦਾਰੀ ਦੇ ਨਾਲ ਡਿਊਟੀ ਕਰਕੇ ਲੋਕਾਂ ਨੂੰ ਸੇਵਾ ਦੇਣੀ ਚਾਹੀਦੀ ਹੈ, ਨਸ਼ੇ ਪੱਤੇ ਤੋਂ ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ ਨਾਲ।
ਨਸ਼ੇ ਪੱਤੇ ਤੋਂ ਰਹਿ ਰਹਿ ਕੇ ਦੁਨੀਆ ਨੂੰ